jalandhar ਦੇ ਵਿੱਚ ਹੋਈ ਦਰਦਨਾਕ ਘਟਨਾ ਦੇ ਮਾਮਲੇ ਦੇ ਵਿੱਚ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆ ਚੁੱਕੀ ਹੈ। ਦੱਸਦੇ ਕਿ ਇਸ ਮਾਮਲੇ ਦੇ ਵਿੱਚ ਜਿੱਥੇ ਆਰੋਪੀ ਨੂੰ ਕਾਬੂ ਕਰ ਲਿਆ ਗਿਆ, ਉੱਥੇ ਇਸ ਮਾਮਲੇ ਦੇ ਵਿੱਚ ਆਰੋਪੀ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ, ਜਿਸ ਦੇ ਵਿੱਚ ਪੌਕਸੋ ਐਕਟ ਅਧੀਨ ਵੀ ਜਿਹੜਾ ਕਿ ਮਾਮਲਾ ਦਰਜ ਕੀਤਾ ਗਿਆ। ਉੱਥੇ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇਹ ਲੜਕੀ ਸੀ, ਇਸ ਵਿਅਕਤੀ ਦੀ ਲੜਕੀ ਦੀ ਫਰੈਂਡ ਸੀ, ਜਿਸ ਕਰਕੇ ਉਹਨਾਂ ਦੇ ਘਰ ਅਕਸਰ ਹੀ ਖੇਡਣ ਚਲੀ ਜਾਂਦੀ ਸੀ, ਪਰ ਇਸ ਵਾਰ ਨਹੀਂ ਸੀ ਪਤਾ ਕਿ ਉਸ ਦੇ ਮਨ ਦੇ ਵਿੱਚ ਅਜਿਹੀ ਖੋਟ ਆ ਜਾਵੇਗੀ ਤੇ ਇਸ ਬੱਚੀ ਦੇ ਨਾਲ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦੇਵੇਗਾ। ਉੱਥੇ ਹੀ ਗੁਆਂਢੀਆਂ ਦੇ ਜਿਹੜੇ ਕਿ ਬਿਆਨ ਸਾਹਮਣੇ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਇਸ ਆਰੋਪੀ ਦੇ ਵੱਲੋਂ ਆਪਣੀ ਗਲਤੀ ਨੂੰ ਕਬੂਲ ਵੀ ਕੀਤਾ। ਉੱਥੇ ਉਹ ਵੀ ਤਸਵੀਰਾਂ ਆਈਆਂ ਜਦੋਂ ਕੁੱਟ-ਕੁੱਟ ਕੇ ਇਸ ਵਿਅਕਤੀ ਨੂੰ ਅੱਧ ਮਰਿਆ ਕਰ ਦਿੱਤਾ ਗਿਆ। ਅਸੀਂ ਸਭ ਤੋਂ ਪਹਿਲਾਂ ਤਸਵੀਰਾਂ ਤੇ ਨਜ਼ਰ ਮਾਰਦੇ ਹਾਂ।
ਇਹਨੂੰ ਪਰ ਏਦਾਂ ਨਾ ਮਾਰੋ, ਇਹਨੂੰ ਤਾਂ ਕੋਰਟ ਸਾਰੇ ਸਾਰੇ ਪੇਸ਼ ਹੋਵੋ। ਇਹਨੂੰ ਮਾਰੋ ਨਾ, ਮਾਰੋ ਨਾ, ਕੁਛ ਨਹੀਂ ਹੋਣਾ।
ਉੱਥੇ ਇਸ ਮਾਮਲੇ ਦੇ ਉੱਤੇ ਗੁਆਂਢੀ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਅਤੇ ਉੱਥੇ ਹੀ ਪਰਿਵਾਰਕ ਮੈਂਬਰ ਵੀ ਇਨਸਾਫ ਦੀ ਮੰਗ ਕਰ ਰਹੇ ਨੇ।
ਤੇ ਮੈਂ ਸਰ ਅਸੀਂ ਮੈਂ ਤੇ ਮੇਰਾ ਫਰੈਂਡ ਅਸੀਂ ਅੱਠ ਅੱਠ ਸਾਢੇ ਅੱਠ ਵਜੇ ਜਦੋਂ ਅਸੀਂ ਪਹੁੰਚੇ, ਸਾਨੂੰ ਦੱਸਿਆ ਗਿਆ ਕਿ ਸਾਡੀ ਜਿਹੜੀ ਬੇਟੀ ਆ ਉਹ ਲਾਪਤਾ ਹੈਗੀ ਆ ਤੇ ਚਾਰ ਵਜੇ ਤੋਂ ਗਈ ਆ ਜੀ, ਮਿਲਦੀ ਨਹੀਂ ਪਈ। ਤੇ ਅਸੀਂ ਜਦੋਂ ਆਏ ਆ, ਉਦੋਂ ਜਦੋਂ ਅਸੀਂ ਪਹੁੰਚੇ ਆ ਜੀ, ਪੁਲਿਸ ਪ੍ਰਸ਼ਾਸਨ ਹੈ ਜਿਹੜੀ ਉਦੋਂ ਤੱਕ ਉਸ ਘਰ ਦੇ ਵਿੱਚੋਂ ਹੋ ਕੇ ਬਾਹਰ ਆ ਗਈ ਸੀ। ਤੇ ਉਹਨਾਂ ਨੇ ਸਾਨੂੰ ਇੰਨੀ ਗੱਲ ਕਹੀ ਹੈ ਕਿ ਜਿਹੜੇ ਅੰਦਰ ਕੋਈ ਕੁਛ ਨਹੀਂ ਹੈਗਾ, ਨਾ ਤੁਹਾਡੀ ਕੁੜੀ ਆ, ਨਾ ਕੋਈ ਲੈਣਾ ਨਾ ਕੋਈ ਦੇਣਾ। ਤੇ ਸਾਨੂੰ ਇੰਨੀ ਗੱਲ ਕਹਿ ਕੇ ਚਲੀ ਗਈ ਪੁਲਿਸ ਕਿ ਅਸੀਂ ਕੱਲ੍ਹ ਦੁਪਹਿਰੇ ਦੇਖਾਂਗੇ, ਕੱਲ੍ਹ ਸਵੇਰੇ ਦੇਖਾਂਗੇ ਦਸ ਵਜੇ। ਤੇ ਜਦੋਂ ਅਸੀਂ ਦਸ ਵਜੇ ਦੇਖਾਂਗੇ, ਤੇ ਜਦੋਂ ਅਸੀਂ ਕਿਹਾ ਪਹਿਲੇ ਜਦੋਂ ਅਸੀਂ ਬੋਲਦੇ ਸੀਗੇ ਕਿ ਹਾਂ ਤੁਸੀਂ ਦੇਖੋ ਜਾ ਕੇ ਕੁਛ ਵੀ, ਤਾਂ ਉਦੋਂ ਸਾਨੂੰ ਟੁੱਟ ਕੇ ਪੈਂਦੇ ਸੀਗੇ। ਤੁਹਾਨੂੰ ਪਤਾ ਪੁਲਿਸ ਪ੍ਰਸ਼ਾਸਨ ਦਾ ਕੀ ਹੈਗਾ। ਤੇ ਜਦੋਂ ਇਹ ਗਏ ਆ, ਉਸ ਤੋਂ ਬਾਅਦ ਅਸੀਂ ਪੁੱਛਿਆ, ਜਦੋਂ ਅਸੀਂ ਦੇਖਿਆ, ਅਸੀਂ ਸਾਰੀ ਵੀਡੀਓ ਵੇਖੀ ਆ ਕਿ ਹਾਂ ਕੁੜੀ ਜਦ ਅੰਦਰ ਗਈ ਆ ਤੇ ਉਹ ਬਾਹਰ ਨਹੀਂ ਆਈ ਆ। ਤੇ ਉਸ ਤੋਂ ਬਾਅਦ ਜਦੋਂ ਅਸੀਂ ਵੇਖੀ ਇਹ ਚੀਜ਼, ਜਦੋਂ ਅਸੀਂ ਮੈਂ ਮੇਰਾ ਫਰੈਂਡ ਅਸੀਂ ਤੇ ਅਸੀਂ ਦੋ ਤਿੰਨ ਜਣੇ ਅਸੀਂ ਮੁੰਡੇ ਮੁੰਡੇ ਸੀਗੇ, ਅਸੀਂ ਗੱਲ ਕੀਤੀ ਕਿ ਚਲੋ ਜੇ ਕੋਈ ਹੋਊਗਾ ਤਾਂ ਅਸੀਂ ਆ ਕੇ ਜਾ ਕੇ ਗੱਲ ਕਰ ਲਾਂਗੇ। ਸਾਨੂੰ ਇਹ ਸੀਗਾ ਕਿ ਚਲ ਜੇ ਉਹਦੀ ਬੱਚੀ ਛੋਟੀ ਹੈ ਤੇ ਯੰਗ ਹੋਣਾ ਕੋਈ ਬੰਦਾ ਜਿੱਦਾਂ ਵੀ ਹੋਊਗਾ, ਸਾਨੂੰ ਉਹਦੇ ਨਾਲ ਕੋਈ ਨਹੀਂ, ਤੇ ਜੇ ਯੰਗ ਹੋਇਆ ਤਾਂ ਅਸੀਂ ਗੱਲ ਕਰਨ ਜੋ- ਕਰਨ ਵਾਲੇ ਹੋਵਾਂਗੇ। ਜਦੋਂ ਉਹ ਬਾਹਰ ਆਏ ਆ ਤੇ ਉਹਨਾਂ ਦੇ ਮਤਲਬ ਕਿ ਸਿੰਘ ਸਜੇ ਹੋਏ ਆ, ਉਹ ਕਿਰਪਾਨ ਪਾਈ ਆ, ਅੰਮ੍ਰਿਤ ਛਕਿਆ ਉਹਨਾਂ ਨੇ ਤੇ ਸਾਰਾ ਕੁਛ। ਤੇ ਜਦੋਂ ਅਸੀਂ ਮੈਂ ਵੇਖਿਆ ਤੇ ਮੈਂ ਬੁਲਾਇਆ ਉਹਨਾਂ ਨੂੰ ਆਰਾਮ ਨਾਲ, ਪਿਆਰ ਨਾਲ, ਮੈਂ ਕਿਹਾ ਸਤਿ ਸ਼੍ਰੀ ਅਕਾਲ, ਸਾਰਾ ਕੁਛ ਅਸੀਂ ਗੱਲ ਗੁੱਲ ਕੀਤੀ। ਮੈਂ ਕਿਹਾ ਜੀ ਕੁੜੀ ਤੁਹਾਡੇ ਘਰ ਦੇ ਅੰਦਰ ਗਈ ਆ ਤੇ ਮੈਂ ਕਿਹਾ ਬਾਹਰ ਨਹੀਂ ਆਈ ਹੈਗੀ ਉਹ। ਤੇ ਕਹਿੰਦੇ ਕਿ ਬਾਹਰ ਨਹੀਂ ਆਈ, ਕਹਿੰਦੇ ਸਾਡੇ ਘਰ ਦੇ ਬਾਹਰ ਗੇਟ ਤੋਂ ਆ ਕੇ ਮੁੜ ਗਈ ਜੀ ਕੁੜੀ, ਕੁੜੀ ਕੁੜੀ ਤੁਹਾਡੀ ਸਾਡੇ ਘਰ ਦੇ ਅੰਦਰ ਨਹੀਂ ਆਈ। ਜਦੋਂ ਅਸੀਂ ਜਾ ਕੇ ਵੇਖੀ ਆ ਵੀਡੀਓ ਤੇ ਤਦ ਤੱਕ ਮਦਰ ਆ ਗਈ ਸੀ ਕੁੜੀ ਦੀ। ਉਹਨਾਂ ਨੇ ਕਿਹਾ, ਕਹਿੰਦੇ ਕਿ ਜਦੋਂ ਕੁੜੀ ਦੀ ਮਦਰ ਆਈ ਤੇ ਉਹਨਾਂ ਨੇ ਕਿਹਾ ਕਿ ਕੁੜੀ ਸਾਡੀ ਤੁਹਾਡੇ ਘਰ ਦੇ ਅੰਦਰ ਹੀ ਗਈ ਹੈ ਤੇ ਅਸੀਂ ਤੁਹਾਨੂੰ ਵੀਡੀਓ ਵਿਖਾ ਦਿੰਨੇ ਆ, ਜੇ ਕੁੜੀ ਅੰਦਰ ਹੋਈ ਤਾਂ ਤੁਸੀਂ ਆਪ ਦਾ ਹਿਸਾਬ ਲਾ ਲਿਓ ਸਾਰੇ ਜਣੇ। ਤੇ ਇੰਨੀ ਗੱਲ ਹੀ ਹੋਈ ਆ, ਅਸੀਂ ਵੀਡੀਓ ਦਿਖਾਈ ਹੈ। ਜਦੋਂ ਅਸੀਂ ਵੀਡੀਓ ਦਿਖਾਈ ਹੈ ਤੇ ਉਸ ਤੋਂ ਬਾਅਦ ਕਹਿਣ ਲੱਗ ਗਿਆ, ਕਹਿੰਦਾ ਜਦੋਂ ਅਸੀਂ ਇੰਨੀ ਇੰਨੀ ਗੱਲ ਕਹੀ ਹੈ ਕਿ ਤੂੰ ਕਹਿੰਦਾ ਕੁੜੀ ਘਰ ਦੇ ਅੰਦਰ ਨਹੀਂ ਆਈ, ਕੁੜੀ ਬਾਹਰੋਂ ਮੁੜ ਗਈ, ਤਾਂ ਹੁਣ ਕੁੜੀ ਘਰ ਦੇ ਤੇਰੇ ਅੰਦਰ ਕਿੱਦਾਂ ਚਲੀ ਗਈ ਤੇ ਤੂੰ ਸਾਨੂੰ ਝੂਠ ਕਿਉਂ ਬੋਲ ਰਿਹਾ? ਜਦੋਂ ਅਸੀਂ ਇਹਨੂੰ ਇੰਨੀ ਗੱਲ ਕੀਤੀ, ਤੂੰ ਸਾਨੂੰ ਝੂਠ ਕਿਉਂ ਬੋਲਦਾ?
ਤੁਹਾਨੂੰ ਡਾਊਟ ਹੋਇਆ ਫਿਰ ਉਸ ਤੋਂ ਬਾਅਦ?
ਸਾਨੂੰ ਡਾਊਟ ਹੋਇਆ ਕਿ ਤੂੰ ਝੂਠ ਕਿਉਂ ਬੋਲ। ਜਦੋਂ ਅਸੀਂ ਕਿਹਾ ਕਿ ਗੇਟ ਖੁਲਵਾ, ਤਦ ਤੱਕ ਕੁੜੀ ਦੇ ਚਾਚਾ ਜੀ ਸਾਰੇ ਆ ਗਏ ਸੀਗੇ ਤੇ ਉਹਨਾਂ ਨੇ ਸਾਰਿਆਂ ਨੇ, ਅਸੀਂ ਮੁੰਡੇ ਮੁੰਡੇ ਅਸੀਂ ਸਾਰੇ ਗਏ ਆ। ਜਿੱਦਾਂ ਹੀ ਅਸੀਂ ਗੇਟ ਉਹਦਾ ਖੁਲਵਾਇਆ ਆ, ਜਦੋਂ ਅਸੀਂ ਗੇਟ ਖੋਲ੍ਹ ਕੇ ਮੈਂ ਪਹਿਲੇ ਗੱਡੀ ਇਹੀ ਚੈੱਕ ਕੀਤੀ ਹੈ ਕਿ ਕਿਸੇ ਗੱਡੀ ਦੇ ਡਿੱਗੀ 'ਚ ਕੁਛ ਵੀ ਹੋ ਸਕਦਾ। ਤੇ ਜਦੋਂ ਉਹਨਾਂ ਨੇ ਬਾਥਰੂਮ ਦਾ ਪਹਿਲਾ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਡੈੱਡ ਬੋਡੀ ਪਈ ਸੀਗੀ।
दरवाजा तोड़ा गया था कि खोला गया?
ਡੈੱਡ ਖੋਲ੍ਹਿਆ ਗਿਆ ਸੀ ਦਰਵਾਜ਼ਾ ਬਾਥਰੂਮ ਦਾ, ਬਿਲਕੁਲ ਲੈਫਟ ਰਾਈਟ ਹੈਂਡ।
जिस जिस व्यक्ति ने ऐसी घिनौनी वारदात को अंजाम दिया, वो व्यक्ति करता क्या है और उसके भी बच्चे हैं?
ਉਸਕੇ ਦੋ ਬੇਟੀ ਹੈ। ਕਹਿ ਇੱਦਾਂ ਹੀ ਮੈਨੂੰ ਉਹਨਾਂ ਨੇ ਕਿਹਾ, ਹੱਥ ਜੋੜੇ ਉਹਨਾਂ ਨੇ ਮੇਰੇ ਅੱਗੇ ਆ ਕੇ, ਕਹਿੰਦੇ ਬੇਟੇ ਮੇਰੀਆਂ ਵੀ ਦੋ ਧੀਆਂ। ਮੈਂ ਦੋ ਗੱਲਾਂ ਹੀ ਗਈਆਂ। ਮੈਂ ਕਿਹਾ ਅੰਕਲ ਜੀ, ਮੈਂ ਤੁਹਾਡੇ ਨਾਲ ਕੋਈ ਫਾਲਤੂ ਗੱਲ ਨਹੀਂ ਕਰਦਾ, ਤੁਸੀਂ ਮੇਰੇ ਤੋਂ ਬਹੁਤ ਵੱਡੇ ਹੋ। ਮੈਂ ਨਾ ਮੈਂ ਕਿਹਾ ਮੇਰੀ ਇੰਨੀ ਹੈਗੀ ਕਿ ਮੈਂ ਤੁਹਾਡੇ ਨਾਲ ਫਾਲਤੂ ਗੱਲ ਕਰਾਂ, ਤੁਸੀਂ ਵੀ ਉਮਰ ਤੋਂ ਬਹੁਤ ਹੋ ਤੇ ਅਸੀਂ ਬਹੁਤ ਛੋਟੇ ਤੁਹਾਡੇ ਤੋਂ। ਜਦੋਂ ਅਸੀਂ ਇੰਨੀ ਗੱਲ ਕਹੀ ਆ, ਤਦ ਤੱਕ ਅਸੀਂ ਜਦੋਂ ਵੀਡੀਓ ਦਿਖਾਈ ਹੈ ਤੇ ਅੰਦਰ ਗਏ ਤੇ ਸਾਰਾ ਸਭ ਨੂੰ ਪਤਾ ਹੈ ਕੀ ਹੋਇਆ ਕੀ ਨਹੀਂ ਹੋਇਆ।
कल शाम को चार बजे गुड़िया गई खेलने के लिए, उनके घर ही गई सीधा।
हम्म। हम्म।
तो उनके घर में कोई नहीं था, बच्चों के साथ, इनकी बेटी के साथ सहेली है, वो खेलने गई थी।
हम्म।
वो उधर गई है तो उसके डैडी ने बोला कि अंदर ही है, पर अंदर नहीं था कोई भी, वो लुधियाने गए हैं।
हम्म।
उसके बाद हमने ढूंढने की कोशिश की, सारे ने मोहल्ले में ढूंढा, नहीं पता लगा। एक लड़का था गुरप्रीत सिंह, कहते हमने इधर जाते देखा। फिर हमने सी सी टी वी खुलवाया, उससे पता लगा कि लड़की अंदर गई, बाहर आने की वीडियो नहीं है।
तो गुड़िया क्या अक्सर उनके घर जाया करती थी?
हाँ, उनकी बेटी इधर आती खेलने हमारे यहाँ, तो हमारी बेटी उधर खेलने जाती है।
क्या उम्र थी गुड़िया की?
ये बारह तेरह साल की है।
तो जब सी सी टी वी में पता चला कि जब गई है, तो उसके बाद घर जाके क्या छानबीन की गई?
हाँ, पुलिस को फोन किया था, वो आए थे, उन्होंने आधा घंटा अंदर रहे उनके बाद लड़के के घर, आरोपी के घर आधा घंटा रहे।
हाँ।
उनके बाद ਮੰਗਤ ਰਾਮ ਜੀ, ਹਾਂਜੀ।
ਕਿਹੜੇ ਕਿਹੜੇ ਪੁਲਿਸ ਮੁਲਾਜ਼ਮ ਆਏ ਸੀਗੇ?
अब ਸਰਚ ਕੀਤੀ, ਅੱਧਾ ਘੰਟਾ ਅੰਦਰ ਰਹੇ ਨੇ, ਅੱਧੇ ਘੰਟੇ ਤੋਂ ਬਾਹਰ ਆਉਣ ਤੋਂ ਬਾਅਦ ਕਹਿੰਦੇ ਕਿ ਅੰਦਰ ਲੜਕੀ ਨਹੀਂ ਹੈਗੀ।
ਉਹ ਸਰਚ ਕੀਤੀ ਉਹਨਾਂ ਨੇ ਅੰਦਰ?
ਫਿਰ ਸਾਨੂੰ ਅਸੀਂ ਗੇਟ ਨਹੀਂ ਛੱਡਿਆ, ਅਸੀਂ ਉੱਥੇ ਹੀ ਸਾਰੇ ਬੰਦੇ ਖੜੇ ਰਹੇ ਆ। ਤੇ ਉਸ ਤੋਂ ਬਾਅਦ ਮਤਲਬ ਕਿ ਅਸੀਂ ਪੰਜ ਸੱਤ ਜਣੇ ਸੀ, ਉਹਨੇ ਕਬੂਲ ਵੀ ਕਰ ਲਿਆ ਸਾਡੇ ਤੋਂ। ਬਾਅਦ ਚ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ ਹੈ, ਕਬੂਲ ਕੀਤਾ ਉਹਨੇ। ਤੇ ਮੁੜ ਕੇ ਪੁਲਿਸ ਆਈ ਹੈ ਤੇ
ਕਿੱਦਾਂ ਦਾ ਸੀਗਾ ਜੀ? ਆਪਾਂ ਓਵਰਆਲ ਗੱਲ ਕਰੀਏ, ਮੁਹੱਲੇ ਦੇ ਵਿੱਚ ਕਿੱਦਾਂ ਦਾ ਰਵੱਈਆ ਸੀ ਇਹਦਾ?
ਮਹੱਲੇ 'ਚ ਤਾਂ ਭਾਜੀ ਪਹਿਲਾਂ ਬਸਤੀ ਮਿੱਠੂ 'ਚ ਰਹਿੰਦਾ ਸੀਗਾ ਇਹ, ਹੁਣ ਪਾਰ ਸਟੇਟ 'ਚ ਰਹਿ ਰਿਹਾ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਇਹਦੇ ਬਾਰੇ ਇੰਨਾ।
ਤੇ
ਮਹੱਲੇ ਵਾਲਿਆਂ ਨਾਲ ਬੋਲ ਚਾਲ, ਜਿੱਦਾਂ ਤੁਹਾਡੇ ਨਾਲ ਕਿਤੇ ਗੱਲ ਕੀਤੀ ਹੋਵੇ, ਕਿਸ ਤਰ੍ਹਾਂ ਦਾ ਰਵੱਈਆ ਸੀ?
ਨਹੀਂ, ਸਾਡੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ। ਬੱਚੇ ਬੱਚੇ ਖੇਡਣ ਆਉਂਦੇ ਬਸ, ਜ਼ਿਆਦਾ ਇਹਨਾਂ ਨਾਲ ਬੋਲਚਾਲ ਨਹੀਂ ਹੈਗਾ।
ਬੱਚੀਆਂ ਸੀਗੀਆਂ, ਆਪਣੀ ਬੱਚੀ
ਹਾਂਜੀ, ਬੱਚੇ ਜਿੱਦਾਂ ਆਪਸ ਚ ਖੇਡਦੇ।
इसके कितने बच्चे थे?
ਇਹਦੇ ਦੋ ਬੱਚੇ ਹੈ ਨਾ, ਦੋ ਹੈ, दो ਕੁੜੀਆਂ।
तो जब आपकी गुड़िया गई इनके घर तो क्या बच्चे उनके घर में मौजूद थे?
लुधियाने गए थे, तो इसके डैड- इनसे बोला कि घर में अंदर ही है बच्चे।
अच्छा।
पर अंदर नहीं थे, गुड़िया अंदर से बाहर नहीं आई, सात बजे तक नहीं आई बाहर।
तो जिस अधिकारी का नाम बता रहे पुलिस वाले का, उस पर भी एक्शन हुआ है?
ये तो मालूम, हाँ, मेरे ख्याल से उसको सस्पेंड कर दिया गया।
सस्पेंड कर दिया गया है। तो अभी आप जो पुलिस की कार्रवाई है उसे लेकर क्या कहना चाहेंगे और एफ आई आर दर्ज कर दी गई क्या?
हाँ, एफ आई आर दर्ज हो गई और वो सर ने आश्वासन दिया गया, टेंशन मत लो आप, जो भी है पूरी कार्रवाई करेंगे और आरोपी को सख्त से सख्त सजा मिलेगी।
लड़की का अंतिम संस्कार किया जा रहा
नहीं, अभी नहीं किया, अभी पोस्टमार्टम होगा, फिर सिविल हॉस्पिटल जाएंगे अभी, उसके बाद देखेंगे क्या करना।
है? तो ए, मारा कैसे इसको लड़की को?
इसका गला घोट के मारा गया, रेप करके।
ਉੱਥੇ ਇਸ ਮਾਮਲੇ ਦੇ ਉੱਤੇ ਅ, ਇੱਕ ਵੀਡੀਓ ਜਿਹੜੀ ਕਿ ਸਾਹਮਣੇ, ਜਿਸ ਦੇ ਵਿੱਚ ਅ, ਜਦੋਂ ਪੁਲਿਸ ਅਫਸਰ ਅ, ਗੱਲਬਾਤ ਕਰਦੇ ਨਜ਼ਰ ਆ ਰਹੇ ਨੇ, ਪਰਿਵਾਰ ਨੂੰ ਹੌਸਲਾ ਦਿੰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਇਸ ਮਾਮਲੇ ਦੇ ਵਿੱਚ ਏਡੀਸੀਪੀ ਵਨ ਕਰਸ਼ੀ ਜੈਨ ਵੀ ਭਾਵੁਕ ਹੁੰਦੇ ਨਜ਼ਰ ਆਏ। ਉੱਥੇ ਹੀ ਪੁਲਿਸ ਦੇ ਵੱਲੋਂ ਅ, ਕਿਹਾ ਜਾ ਰਿਹਾ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਮੈਂ ਮੈਂ ਬਿਲਕੁਲ ਤੁਹਾਡੇ ਨਾਲ ਖੜੇ ਹਾਂ ਜੀ। ਅਸੀਂ ਸਾਰੇ, ਦੇਖੋ ਤੁਸੀਂ, ਅਸੀਂ ਸਾਰੇ ਅਫਸਰ ਇੱਥੇ ਤੁਹਾਡੇ ਨਾਲ ਖੜੇ ਹਾਂ ਜੀ। ਨਹੀਂ, ਬਿਲਕੁਲ ਜੀ, ਮੈਂ ਖੁਦ ਮੈਂ ਇੱਕ ਕੁੜੀ ਹੋਣ ਕਰਕੇ ਮੈਂ ਤੁਹਾਡਾ ਦਰਦ ਸਮਝਦੀ ਹਾਂ, ਤੁਹਾਡਾ ਦਰਦ ਸਮਝਦੀ ਹਾਂ।
ਤੁਹਾਡੀ ਬੱਚੀ
ਮੈਂ ਤੁਹਾਡੇ ਨਾਲ ਖੜੀ ਹਾਂ, ਅਸੀਂ ਸਭ ਤੁਹਾਡੇ ਨਾਲ ਖੜੇ ਹਾਂ ਜੀ।
ਰਾਜਨੀਤਿਕ ਤੌਰ ਤੇ ਨਹੀਂ ਆਏ।
ਕੋਲ ਖੜ ਕੇ ਬਿਆਨ ਕਰਾ ਕਿ ਬੱਚੀ ਹੈ ਨਹੀਂ, ਉਹਦੀ ਬੇਟੀ ਉੱਡੀ ਕੀ ਇਹ ਮੈਂ
ਬਹੁਤ ਦੋਸਤ ਭਾਈ ਕਿੱਥੇ ਗਏ ਨੇ ਤੁਹਾਡੇ ਬ੍ਰਦਰ ਇੱਕ? ਮੈਂ ਤੁਹਾਨੂੰ ਬ੍ਰਦਰ ਦਾ ਕਜ਼ਨ ਹੈਗਾ ਮਿਲਾ। ਵਕੀਲ ਸਾਹਿਬ ਕਿੱਥੇ ਆ? ਵਕੀਲ ਸਾਹਿਬ ਕਿੱਥੇ ਆ?
ਸਾਡੀ ਲੇਡੀ ਅਫਸਰ ਆਈਪੀਐਸ ਅਫਸਰ।
ਸ਼ੀਤਲ ਜੀ, ਸਵੇਰੇ ਬਾਕੀ ਗੱਲਬਾਤ ਹਲੇ ਕੁਛ ਨਹੀਂ।
ਕੱਲੇ ਗੱਲ ਸੁਣੋ।
ਭਾਜੀ, ਪਤਾ
ਚਲੋ ਮੀਡੀਆ ਤੁਹਾਨੂੰ ਦੱਸਣ ਲੱਗੇ, ਦੋ ਮਿੰਟ ਗੱਲ ਸੁਣ ਲਓ, ਉਹ ਕਰ ਦਿਓ ਜੋ ਉਹਨਾਂ ਦੀ ਪੁਲਿਸ ਦੀ ਅਸੀਂ ਫਾਰਮੈਲਿਟੀ ਪੂਰੀ ਕਰਾਂਗੇ।
ਉਹਦੇ ਮੂੰਹ 'ਚ ਕੱਪੜਾ ਪਾਇਆ ਹੋਇਆ ਬੱਚੇ ਸਾਡੇ ਆ ਕੇ ਇਹਨਾਂ ਦੋਸ਼ੀਆਂ ਨੇ ਕੱਪੜਾ ਚਿੰਤਾ ਨਾ ਕਰੋ ਜੀ, ਜਿੰਨੀ ਬੇਦਰਦੀ ਦੇ ਨਾਲ ਉਹਨੇ ਇਹ ਹਰਕਤ ਕੀਤੀ ਹੈ ਨਾ ਜੀ, ਉਨੀ ਹੀ ਬੇਦਰਦੀ ਦੇ ਨਾਲ ਆਪਾਂ ਵੀ ਉਹਦੇ ਖਿਲਾਫ ਇਨਵੈਸਟੀਗੇਸ਼ਨ।
ਸਾਰਾ ਦਿਨ ਹੱਸਦੀ ਰਹਿੰਦੀ ਸੀ। ਹਾਏ, ਕਿੰਨੀ ਤਕਲੀਫ ਦਿੱਤੀ ਹੈ। ਮੈਂ ਆਪਣੀ ਧੀ ਕੋਲ ਜਾਣਾ ਹੈ, ਮੈਨੂੰ ਧੀ ਕੋਲ ਲੈ ਕੇ ਚੱਲੋ ਮੇਰੇ।
ਜਿਹੜਾ ਆਪਣਾ ਆਪਣਾ ਬਿਆਨ ਹੈ, ਆਪਾਂ ਆਪਣੀ ਕਾਰਵਾਈ ਤੁਹਾਡੇ ਬਿਨਾਂ ਸ਼ੁਰੂ ਨਹੀਂ ਕਰ ਸਕਦੇ। ਸਾ- ਸਾਨੂੰ ਤੁਹਾਡੇ ਸਾਥ ਦੀ ਲੋੜ ਹੈ, ਸਾਨੂੰ ਤੁਹਾਡੇ ਸਾਥ ਦੀ ਲੋੜ ਹੈ।
ਸੋ ਦੱਸ ਦਈਏ ਕਿ ਇਹ ਮਾਮਲਾ ਬਹੁਤ ਹੀ ਗੰਭੀਰ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਤੇ ਹੁਣ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ। ਮਾਂ ਨੇ ਰੋ ਰੋ ਕੇ ਕਿਹਾ ਕਿ ਜਿਵੇਂ ਮੇਰੇ ਧੀ ਦਾ ਗਲਾ ਘੁੱਟ ਕੇ ਕਤਲ ਕੀਤਾ ਗਿਆ, ਇਸੇ ਤਰੀਕੇ ਦੇ ਨਾਲ ਇਸ ਨੂੰ ਵੀ ਮੌਤ ਦੇਣੀ ਚਾਹੀਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।